ਪੰਜਾਬ ਵਿਧਾਨ ਸਭਾ ਦੇ ਸਦਨ ਦੇ ਅੰਦਰ ਵਹਿਮਾਂ ਭਰਮਾਂ ਦੇ ਖਿਲਾਫ ਕਾਨੂੰਨ ਬਣਾਉਣ ਦੇ ਮੁੱਦੇ ਦੇ ਉੱਤੇ ਜੋ ਅਕਾਲੀ ਦਲ ਦੇ ਵਿਧਾਇਕ n k sharma ਤੇ ਕਾਂਗਰਸ ਪਾਰਟੀ ਦੇ ਵਿਧਾਇਕ kuljit singh nagra ਦਰਮਿਆਨ ਜੋ ਝੜਪ ਹੋਈ ਹੈ, ਇਸ ਮੁੱਦੇ ਦੇ ਉੱਤੇ ਆਪਣੀ ਗੱਲ ਕਹਿਣ ਲਈ ਸਾਡੇ ਨਾਲ ਬਣੇ ਹੋਏ ਨੇ ਅਕਾਲੀ ਦਲ ਦੇ ਵਿਧਾਇਕ n k sharma. Sharma ji, ਤੁਸੀਂ ਨਾਗਰਾ ਦੀ ਪਤਨੀ ਬਾਰੇ ਜਾਤੀ ਟਿੱਪਣੀ ਕੀਤੀ ਹੈ, ਕੀ ਇਹ ਸਹੀ ਲੱਗ ਰਿਹਾ ਤੁਹਾਨੂੰ?
ਦੇਖੋ, ਅੱਜ ਵਿਧਾਨ ਸਭਾ ਦੇ ਅੰਦਰ ਬੜਾ ਅਹਿਮ ਇੱਕ ਮੁੱਦਾ ਸੀਗਾ। ਉਹ ਮੁੱਦਾ ਇਹ ਸੀਗਾ ਵੀ ਜਿਹੜੇ ਲੋਕ ਆ ਵਹਿਮਾਂ ਭਰਮਾਂ ਤਾਗੇ ਤਵੀਤਾਂ 'ਚ ਫਸਾ ਕੇ ਲੋਕਾਂ ਦਾ ਜਿਹੜਾ ਸ਼ੋਸ਼ਣ ਕਰਦੇ ਆ, ਵੀ ਲੋਕਾਂ ਨੂੰ ਕਿਸ ਤਰ੍ਹਾਂ ਉਹ ਵਹਿਮਾਂ ਭਰਮਾਂ ਤੋਂ ਵੀ ਬਚਾਇਆ ਜਾਏ, ਤਾਗੇ ਤਵੀਤਾਂ ਤੋਂ ਵੀ ਬਚਾਇਆ ਜਾ ਰਹੇ, ਜਿਹੜੀ ਜਿਹੜੀ ਆਪਣੀ ਇਸ ਤਰ੍ਹਾਂ ਦੀ ਦੁਕਾਨਾਂ ਚੱਲ ਰਹੀਆਂ ਉਹਨਾਂ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾਏ। ਸੋ ਉਹਦੇ ਉੱਤੇ ਬਹਿਸ ਜਿਹੜੀ ਹੋ ਰਹੀ ਸੀਗੀ। ਸੋ ਉਸ ਬਹਿਸ 'ਚ ਕਾਂਗਰਸ ਦੀ ਮਾਨਸਿਕਤਾ ਜਿਹੜੀ ਸਾਹਮਣੇ ਆਈ ਕਿ ਉਹਨਾਂ ਨੇ ਬੀਇੰਗ ਹਿੰਦੂ ਜਾਂ ਬੀਇੰਗ ਬ੍ਰਾਹਮਣ, nagra ਸਾਹਿਬ ਨੇ ਸਿੱਧਾ ਮੇਰੇ 'ਤੇ ਅਟੈਕ ਕਰਨਾ ਸ਼ੁਰੂ ਕਰਤਾ ਵੀ ਤੁਸੀਂ ਤਾਂ ਹੱਥ 'ਤੇ ਜੀ ਧਾਗਾ ਬੰਨ੍ਹਿਆ ਹੋਇਆ, ਤੁਸੀਂ ਹਵਨ ਕਰਦੇ ਆ ਜੀ। ਹੁਣ ਜਿਸ ਧਰਮ 'ਚ ਪੈਦਾ ਹੋਇਆ ਬੰਦਾ ਉਸੇ ਧਰਮ ਨੂੰ ਮੰਨੇਗਾ, ਔਰ ਸਾਡੇ ਗੁਰੂਆਂ ਨੇ ਤਾਂ ਸਾਰੇ ਧਰਮਾਂ ਦਾ ਸਤਿਕਾਰ ਆ ਜਿਹੜਾ ਉਹੀ ਸਿਖਾਇਆ। ਪਰ ਕਾਂਗਰਸ ਦੀ ਸਦਾ ਇੱਕ ਮਾਨਸਿਕਤਾ ਰਹੀ ਆ ਵੀ ਹਿੰਦੂ ਸਿੱਖ ਨੂੰ ਲੜਾ ਦਿਓ, ਜਾਤ ਦੇ ਨਾਂ 'ਤੇ ਲੜਾ ਦਿਓ, ਧਰਮ ਦੇ ਨਾਂ 'ਤੇ ਲੜਾ ਦਿਓ। ਚਾਹੇ 1984 ਦਾ ਕਤਲੇਆਮ ਹੋਇਆ, ਚਾਹੇ ਹਰਿਮੰਦਰ ਸਾਹਿਬ ਦਾ ਅਟੈਕ ਹੋਇਆ, ਇਹ ਸਾਰਾ ਕੁਛ ਜਿਹੜਾ ਕਾਂਗਰਸ ਨੇ ਇਸ ਕਰਕੇ ਕਰਾਇਆ ਕਿ ਲੋਕ ਲੜਦੇ ਰਹਿਣ ਅਤੇ ਇਹਨਾਂ ਦਾ ਜਿਹੜਾ ਰਾਜ ਆ ਜੇ। ਅੱਜ ਵੀ ਉਹਨਾਂ ਨੇ ਸੇਮ ਮਾਨਸਿਕਤਾ ਰਾਹੀਂ ਮੇਰੇ 'ਤੇ ਅਟੈਕ ਕੀਤਾ। ਸੋ ਜਦੋਂ ਮੈਂ ਉਹਦਾ ਰਿਪਲਾਈ ਕਰਿਆ, ਇਹ ਆਪ ਜਾਂਦੇ ਆ ਪੰਡਤਾਂ ਕੋਲ, ਮੈਂ ਇਹੀ ਗੱਲ ਕਹੀ ਆ ਉਹਨਾਂ ਨੂੰ। ਸੋ ਉਹ ਮੈਨੂੰ ਕਹਿ ਰਹੇ ਸੀਗੇ ਕਿ ਤੂੰ ਪੰਡਤ ਆ ਜਾਂ ਤੂੰ ਹਿੰਦੂ ਆ, ਤੁਸੀਂ ਹਵਨ ਕਰਦੇ ਆ, ਤੁਸੀਂ ਹੱਥ 'ਤੇ ਧਾਗੇ ਬੰਨ੍ਹਦੇ ਆ। ਮਤਲਬ ਜੇ ਮੈਂ ਹਿੰਦੂ ਧਰਮ ਨੂੰ ਮੰਨਦਾ, ਉਹਦਾ ਮਤਲਬ ਇਹ ਥੋੜ੍ਹੀ ਕਿ ਹਰੇਕ ਨੂੰ ਮੈਨੂੰ ਜਲੀਲ ਕਰਨ ਦਾ ਅਧਿਕਾਰ ਹੈਗਾ। ਸੋ ਗੱਲ ਤਾਂ ਇੰਨੀ ਸੀਗੀ, ਇੱਥੋਂ ਚੱਲੀ ਸੀਗੀ।
ਪਰ ਇਹ ਗੱਲ ਇੱਥੇ ਨਹੀਂ ਰੁਕੀ, ਗੱਲ ਆ ਗਈ ਕਿ ਤੁਹਾਡੀ ਤੇ ਉਹਨਾਂ ਦੀ ਪਿਛਲੇ 10 ਸਾਲ ਦੀ ਜਾਇਦਾਦ ਦੀ ਜਿਹੜੀ ਜਾਂਚ ਕਰ ਲਈ ਜਾਏ।
ਬਾਅਦ 'ਚ ਬਿਲਕੁਲ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ 500 ਵਾਰੀ ਜਾਂਚ ਕਰਵਾ ਲਿਓ, 10 ਸਾਲ ਦੀ ਕਿਹਾ 20 ਸਾਲ ਦੀ ਜਾਂਚ ਕਰਵਾ ਲਿਓ, ਮੈਨੂੰ ਕਿਸ ਗੱਲ ਦਾ ਪਰਮਾਤਮਾ ਜਾਣਦਾ ਜਾਂ ਮੇਰੇ ਹਲਕੇ ਦੇ ਲੋਕ ਜਾਣਦੇ ਆ। ਜ਼ਿੰਦਗੀ 'ਚ ਨਾ ਕਦੇ 1 ਰੁਪਈਏ ਦਾ ਲਾਲਚ ਕਰਿਆ, ਨਾ ਕਰਾਂ, ਸੇਵਾ ਵਾਸਤੇ ਰਾਜਨੀਤੀ ਕੀਤੀ ਆ। ਇਹ ਤਾਂ ਮਾਈਨਿੰਗ, ਰੇਤਾ ਮਾਫੀਆ, ਤਹਿਸੀਲਾਂ 'ਚ ਤੁਸੀਂ ਜਾ ਕੇ ਦੇਖ ਲਿਓ, ਪਟਵਾਰੀਆਂ ਦੇ ਦਫ਼ਤਰਾਂ ਦੇਖ ਲਿਓ, ਥਾਣਿਆਂ 'ਚ ਦੇਖ ਲਿਓ, ਜੋ ਕਰਪਸ਼ਨ ਹੋ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਸਾਰਾ ਕੁਝ ਪਤਾ ਹੈਗਾ। 100 ਵਾਰੀ ਜਾਂਚ ਕਰਵਾ ਲੈਣ, ਸਾਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਹੈਗਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬਾਰੇ ਮਤਾ ਆਇਆ ਹੈ, ਜਿਸ 'ਚ ਮਤਾ ਪਾਸ ਵੀ ਹੋ ਗਿਆ, ਪਰ ਅਕਾਲੀ ਦਲ ਨੂੰ ਤਕਲੀਫ ਹੋਈ ਹੈ, ਇਹ ਕਿਉਂ ਜੀ?
ਅਕਾਲੀ ਦਲ ਨੂੰ ਕਦੇ ਵੀ ਕਿਸੇ ਮਤੇ 'ਤੇ ਕੋਈ ਤਕਲੀਫ ਨਹੀਂ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਜਿਹੜੀ ਕਬਜ਼ੇ ਦੀਆਂ ਗੱਲਾਂ ਕਰਦੇ ਹਾਂ, ਪਹਿਲੀ ਗੱਲ ਤਾਂ ਇਹ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਵੋਟਾਂ ਰਾਹੀਂ ਚੁਣੀ ਜਾਂਦੀ ਹੈ। ਪੰਜਾਬ ਦੇ ਲੋਕ ਵੋਟਾਂ ਪਾਉਂਦੇ ਆ, ਫਿਰ ਮੈਂਬਰ ਚੁਣਦੇ ਆ। ਕਾਂਗਰਸ ਨੇ ਸ਼ੁਰੂ ਤੋਂ ਹੀ ਅਸਿੱਧੇ ਢੰਗ ਨਾਲ ਇਹ ਚੋਣਾਂ ਜਿਹੜੀ ਲੜਦੀ ਰਹੀ, ਕਿਸੇ ਨਾ ਕਿਸੇ ਤਰ੍ਹਾਂ ਨਾਲ ਕੁਛ ਗਰੁੱਪਾਂ ਨੂੰ ਪਾੜ ਕੇ, ਕਦੇ ਸਾਧ ਸੰਗਤ ਦੇ ਰੂਪ 'ਚ, ਕਦੇ ਮਾਨ ਸਾਹਿਬ ਦੇ ਰੂਪ 'ਚ, ਕਦੇ ਕਿਸੇ, ਹਰ ਵਾਰੀ ਉਹ ਫੇਲ ਹੁੰਦੀ ਰਹੀ ਹੈਗੀ ਆ। ਅੱਜ ਜਿਹੜੀ ਗੱਲਬਾਤ ਸੀਗੀ SGPC ਚੋਣਾਂ 'ਤੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਵਿਕਰਮ ਜੀ ਨੇ ਬਿਆਨ ਦਿੱਤਾ ਉੱਥੇ ਖੜ੍ਹਾ ਹੋ ਕੇ ਵੀ ਚੋਣਾਂ ਹੋਣੀਆਂ ਚਾਹੀਦੀਆਂ, ਕਾਨੂੰਨ ਦੇ ਦਾਇਰੇ 'ਚ ਹੋਣਾ ਚਾਹੀਦੀਆਂ, ਡੈਮੋਕ੍ਰੇਸੀ ਦੇ ਹਰੇਕ ਨੂੰ ਅਧਿਕਾਰ ਆ ਚੋਣ ਲੜਨ ਦਾ, ਚੋਣ ਲੜੇ। ਗੱਲ ਤਾਂ ਇੰਨੀ ਸੀਗੀ ਵੀ ਤੁਸੀਂ ਦੇਖੋ ਵੀ ਕਾਂਗਰਸ ਦੇ ਫੂਲਕਾ ਸਾਹਿਬ ਦੋਨੇ ਇਕੱਠੇ ਹੋਏ ਹੋਏ ਆ। ਕੱਲ੍ਹ ਫੂਲਕਾ ਸਾਹਿਬ ਨੇ ਸਪੈਸ਼ਲ ਅਮਰਿੰਦਰ ਸਿੰਘ ਦਾ ਧੰਨਵਾਦ ਕੀਤਾ ਵੀ ਸੱਜਣ ਕੁਮਾਰ ਨੂੰ ਸਜ਼ਾ ਹੋਈ ਆ, ਅਮਰਿੰਦਰ ਸਿੰਘ ਨੇ ਉਹਦਾ ਨਾਂ ਵਿਧਾਨ ਸਭਾ 'ਚ ਲਿਆ ਸੀਗਾ। ਪਰ ਮੈਂ ਖੜ੍ਹਾ ਹੋ ਕੇ ਪੁੱਛਿਆ ਵੀ ਅਮਰਿੰਦਰ ਸਿੰਘ ਨੇ ਤਾਂ ਕਮਲਨਾਥ ਤੇ ਟਾਈਟਲਰ ਨੂੰ ਕਲੀਨ ਚਿੱਟ ਦਿੱਤੀ ਸੀਗੀ ਵੀ ਮੈਂ ਦੇਖਿਆ ਨਹੀਂ, ਤੁਸੀਂ ਉਹਦਾ ਵੀ ਸਵਾਗਤ ਕਰਦੇ ਆ? ਫਿਰ ਕਹਿਣ ਲੱਗੇ ਜੀ ਛੱਡੋ ਜੀ, ਬੈਠ ਕੇ ਚੁੱਪ ਕਰਕੇ। ਦੂਸਰਾ, ਵਿਧਾਨ ਸਭਾ 'ਚ ਉਹਨਾਂ ਨੇ ਅਸਤੀਫਾ ਦਿੱਤਾ, ਇੱਕ ਵਾਰੀ ਨਹੀਂ ਚਾਰ ਚਾਰ ਵਾਰੀ ਅਪੀਅਰ ਹੋ ਕੇ ਗਏ ਆ, ਹਰ ਵਾਰੀ ਅਖਬਾਰਾਂ 'ਚ ਸਟੇਟਮੈਂਟਾਂ ਦਿੰਦੇ ਰਹੇ ਆ। ਅਸੀਂ ਸਟੇਟਸ ਪੁੱਛਿਆ ਵੀ ਜੋ ਇਹਨਾਂ ਵਿਅਕਤੀ ਇੱਕ ਵਾਰੀ ਅਸਤੀਫਾ ਦੇ ਦੇ, ਅਕੋਰਡਿੰਗ ਟੂ ਐਕਟ ਸਪੀਕਰ ਸਾਹਿਬ ਕੋਲ ਅਸਤੀਫਾ ਪਹੁੰਚ ਜੇ ਤੇ ਸਪੀਕਰ ਉਹਦਾ ਅਸਤੀਫਾ ਨਹੀਂ ਮੰਨ ਰਿਹਾ ਤੇ ਉਹ ਆਪ ਵਿਧਾਨ ਸਭਾ 'ਚ ਅਪੀਅਰ ਹੋ ਰਿਹਾ। ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਕਾਨੂੰਨੀ ਤੌਰ 'ਤੇ ਅਸਤੀਫਾ ਦੇਣ ਤੋਂ ਬਾਅਦ ਕਿਆ ਉਹ ਵਿਧਾਨ ਸਭਾ ਦਾ ਮੈਂਬਰ ਹੋ ਸਕਦਾ? ਦੂਸਰੀ, ਜਿਹੜਾ ਵਿਅਕਤੀ ਵਿਧਾਨ ਸਭਾ 'ਚ ਅਸਤੀਫਾ ਹੀ ਦੇ ਗਿਆ, ਕਿਆ ਉਹਨੂੰ ਮੋਰਲ ਰਾਈਟ ਹੈ ਅੰਦਰ ਬੈਠਣ ਦਾ? ਅਸੀਂ ਤਾਂ ਪੋਜੀਸ਼ਨ ਕਲੀਅਰ ਕਰਨ ਵਾਸਤੇ ਕਹੀ ਸੀਗੀ। ਅੱਜ ਤੁਸੀਂ ਦੇਖੋ ਵੀ ਕਿੱਡਾ ਵੱਡਾ ਕੰਸਟੀਟਿਊਸ਼ਨਲ ਕ੍ਰਾਈਸਿਸ ਪੰਜਾਬ 'ਚ ਆਇਆ ਹੋਇਆ, ਇੱਕ 11 MLA ਵਾਲਾ ਵਿਧਾਇਕ ਲੀਡਰ ਆਫ ਆਪੋਜੀਸ਼ਨ ਬਣ ਕੇ ਬੈਠਿਆ ਹੈਗਾ, ਫੂਲਕਾ ਸਾਹਿਬ ਰਿਜ਼ਾਈਨ ਦੇ ਕੇ ਅੰਦਰ ਬੈਠੇ ਹੈਗੇ। ਕਿਹਦੇ ਕਿਹਦੇ ਉਹਦੇ ਦੇ ਰਹਿਮੋ ਕਰਮ 'ਤੇ ਬੈਠੇ ਆ? ਕਾਂਗਰਸ ਦੇ ਬੈਠੇ ਆ, ਕਿਉਂਕਿ ਕਾਂਗਰਸ ਨੂੰ ਲੀਡਰ ਆਫ ਆਪੋਜੀਸ਼ਨ ਵੀ ਵਧੀਆ। ਜੇ ਅਸੀਂ ਕਾਂਗਰਸ ਤੋਂ ਕੁਐਸਚਨ ਪੁੱਛਦੇ ਹਾਂ ਤਾਂ ਜਵਾਬ ਸਾਨੂੰ ਲੀਡਰ ਆਫ ਆਪੋਜੀਸ਼ਨ ਖੜਾ ਹੋ ਕੇ ਦਿੰਦੇ ਆ, ਆਪ ਵਾਲੇ ਖੜੇ ਹੋ ਕੇ ਦਿੰਦੇ ਆ। ਕਾਂਗਰਸ ਨੂੰ ਤਾਂ ਕੁਝ ਕਰਨਾ ਹੀ ਨਹੀਂ ਪੈ ਰਿਹਾ। ਕਾਂਗਰਸ ਨੂੰ ਇਹ ਵਧੀਆ ਹੈਗਾ ਵੀ 11 MLA ਵਾਲਾ ਬਣਾ ਕੇ ਰੱਖੋ, ਕਿਉਂਕਿ ਚੀਮਾ ਸਾਹਿਬ ਇਸ ਕਰਕੇ ਕਾਂਗਰਸ ਦਾ ਵਿਰੋਧ ਨਹੀਂ ਕਰ ਸਕਦੇ ਵੀ ਜਿਸ ਦਿਨ ਕਾਂਗਰਸ ਦਾ ਵਿਰੋਧ ਕਰਿਆ ਉਸੇ ਦਿਨ ਉਹਦੀ ਕੁਰਸੀ ਜਾਊਗੀ। ਸੋ ਕੁਰਸੀ ਦੇ ਲਾਲਚ 'ਚ ਕਾਂਗਰਸ ਦੀ ਚਮਚਾਗਿਰੀ ਕਰ ਰਹੇ ਆ। ਫੂਲਕਾ ਸਾਹਿਬ ਆਪਣੇ ਇੰਟਰਸਟ ਵਾਸਤੇ ਵੀ ਪਤਾ ਨਹੀਂ ਮੈਂ ਹੀ SGPC ਦਾ ਪ੍ਰਧਾਨ ਬਣ ਜਾਊਂਗਾ, ਕਾਂਗਰਸ ਦੇ ਨਾਲ ਜੱਫੀਆਂ ਪਾ ਰਹੇ ਆ, ਅਮਰਿੰਦਰ ਸਿੰਘ ਦਾ ਧੰਨਵਾਦ ਕਰ ਰਹੇ ਆ, ਕੈਪਟਨ ਸਾਹਿਬ ਦਾ ਧੰਨਵਾਦ ਕਰ ਰਹੇ ਆ, ਉਹਨਾਂ ਕਾਰਨਾਂ ਕਰਕੇ ਧੰਨਵਾਦ ਕਰ ਰਹੇ ਆ ਜਿਨ੍ਹਾਂ ਨੇ 84 'ਚ ਕਤਲੇਆਮ ਕਰਿਆ। ਸੋ ਵਿਧਾਨ ਸਭਾ ਦੇ ਅੰਦਰ ਤੁਸੀਂ ਦੇਖ ਲਿਓ ਵੀ ਪੂਰਾ ਕੰਸਟੀਟਿਊਸ਼ਨਲ ਕ੍ਰਾਈਸਿਸ ਆ, ਆਪੋਜੀਸ਼ਨ ਕੋਈ ਹੈ ਹੀ ਨਹੀਂ। ਸ਼੍ਰੋਮਣੀ ਅਕਾਲੀ ਦਲ ਬੋਲਦਾ ਹੈਗਾ, ਉਹਦਾ ਜਵਾਬ ਕਾਂਗਰਸ ਦੀ ਥਾਂ ਤੇ ਆਪ ਦੇਣ ਲੱਗ ਜਾਂਦੀ ਹੈ। ਸੋ ਇਹ ਆਪਸ 'ਚ ਰਲੇ ਹੋਏ ਆ। ਅਸੀਂ ਤਾਂ ਪੋਜੀਸ਼ਨ ਕਲੀਅਰ ਕਰਨ ਵਾਸਤੇ ਕਿਹਾ ਸੀਗਾ। Thank you.